ਪੰਜਾਬ ਦੇ ਵਿੱਚ ਲਗਾਤਾਰ ਯੁੱਧ ਨਸ਼ੇ ਦੇ ਵਿਰੁੱਧ ਤਹਿਤ ਨਸ਼ਾ ਤਸਕਰਾਂ ਦੀ ਗੈਰ ਕਾਨੂੰਨੀ ਪ੍ਰਾਪਰਟੀ ਦੇ ਪੀਲਾ ਪੰਜਾਬ ਚਲਾਇਆ ਜਾ ਰਿਹਾ ਜਿੱਥੇ ਕਿ ਅਜੇ ਜ਼ਿਲ੍ਹਾ ਖੰਨਾ ਦੇ ਹਲਕਾ ਸਮਰਾਲਾ ਦੇ ਪਿੰਡ ਚੱਕੀ ਦੇ ਵਿੱਚ ਇੱਕ ਨਸ਼ਾ ਤਸਕਰ ਦੇ ਗੈਰ ਕਾਨੂੰਨੀ ਨਿਰਮਾਣ ਦੀ ਜੋਸ ਤੱਕ ਕਾਰੇ ਉਸ ਨੂੰ ਤੋੜਿਆ ਗਿਆ ਦੱਸਦੀ ਕਿ ਇਸ ਮੌਕੇ ਥਾਪੀ ਡੈਕਟਰ ਜੋਤੀ ਯਾਦਵ ਵੱਲੋਂ ਜਾਣ ਕਰ ਦਿੱਤੀ ਗਈ ਹੈ ਜਿੱਥੇ ਉਹਨਾਂ ਦੱਸਿਆ ਇਸੁਖ ਪ੍ਰੇਸਿੰਗ ਉਰਫ ਲੱਡੀ ਜਿਤੇਗਲਾਫ ਨਸ਼ਾ ਤਸਕਰੀ ਦੇ ਦੋ ਕੇਸ ਦਰਜ ਨੇ ਉਹ ਹੈਰੋਇਨ ਦੀ ਤਸਕਰੀ ਕਰਦਾ ਸੀ ਇਸ ਤਰ੍ਹਾਂ ਜਦ ਪਤਾ ਲਗਾ ਤਾਂ ਪੰਚਾਇਤੀ ਜ਼ਮੀਨ ਉਪਰ ਉਸਨੇ ਗੈਰ ਕਾਨੂੰਨੀ ਆਪਣਾ ਘਰ ਬਣਾਇਆ ਹੋਇਆ ਸੀ ਜਿਸ ਨੂੰ ਕੀ ਪੁਲਿਸ ਨੇ ਪੰਚਾਇਤੀ ਵਿਭਾਗ ਦੇ ਪੱਤਰ ਦੇ ਮੁਤਾਬਕ ਪੁਲਿਸ ਫੋਰਸ ਦੇ ਲੈ ਕੇ ਗੈਰ ਕਾਨੂੰਨੀ ਨਿਰਮਾਣ ਨੂੰ ਤੜਵਾਇਆ ਹੈ ਉਹਨਾਂ ਨੇ ਕਿਹਾ ਕਿ ਅੱਗੇ ਜੇਕਰ ਕੋਈ ਵੀ ਅਜਹੀਆਂ ਨਸ਼ਾ ਤਸਕਰੀ ਦੇ ਨਾਲ ਨਸ਼ਾ ਤਸਕਰੀ ਕਰਕੇ ਜਾਂ ਫਿਰ ਕਿਸੇ ਕਾਲੇ ਧੰਦੇ ਦੇ ਜ਼ਰੀਏ ਆਪਣੀ ਪ੍ਰਾਪਰਟੀ ਬਣਾਵੇਗਾ ਤਾਂ ਉਹਨਾਂ ਨਾਲ ਵੀ ਅਜਿਹਾ ਹੀ ਵਤੀਰਾ ਹੋਵੇਗਾ ਕਿਉਂਕਿ ਪੰਜਾਬ ਦੇ ਵਿੱਚ ਨਸ਼ਾ ਤਸਕਰੀ ਦੀ ਕੋਈ ਜਗ੍ਹਾ ਨਹੀਂ ਹੈ ਪਿੰਡ ਚੱਕੀ ਦੇ ਵਿੱਚ ਇੱਕ ਸੁਖਪ੍ਰੀ ਸੁਖਪ੍ਰੀਤ ਉਰਫ ਲਾਡੀ ਨਾਮ ਦਾ ਇੱਕ ਪਰਸਨ ਹੈਗਾ ਜਿਹਦੇ ਉੱਪਰ ਐਫ ਆਈ ਆਰਸ ਐਨ ਡੀ ਪੀ ਐਸ ਐਕਟ ਦੇ ਅੰਦਰ ਤੇ ਇਹਨੇ ਫਿਰ ਇੱਥੇ ਪੰਚਾਇਤੀ ਜ਼ਮੀਨ ਦੇ ਉੱਪਰ ਕਬਜ਼ਾ ਕਰਕੇ ਅੱਗੇ ਕੁਝ ਕੰਸਟਰਕਸ਼ਨਸ ਵਗੈਰਾ ਕੀਤੀ ਗਈਆਂ ਸੀਗੀਆਂ ਤੇ ਪੰਚਾਇਤੀ ਵਿਭਾਗ ਵੱਲੋਂ ਫਿਰ ਐਕਸ਼ਨ ਲਿੱਤਾ ਗਿਆ ਹੈ ਅੱਜ ਤੇ ਪੁਲਿਸ ਵੱਲੋਂ ਫਿਰ ਲਾਅ ਐਂਡ ਆਰਡਰ ਮੇਨਟੇਨ ਕਰਨ ਦੇ ਲਈ ਅੱਜ ਇੱਥੇ ਪੁਲਿਸ ਆਈ ਹੋਈ ਨਾਲ ਇਹਦੇ ਉੱਪਰ ਦੋ ਫਾਇਰਸ ਨੇ ਤੇ ਹੋਰ ਵੀ ਆਈ ਥਿੰਕ ਅਗਰ ਕੰਮ ਕਰਦਾ ਹੈਗਾ ਤਾਂ ਉਹਦੇ ਉੱਪਰ ਵੀ ਪੁਲਿਸ ਨੇ ਆਪਣਾ ਸਰਵੇਲੈਂਸ ਲਾਇਆ ਹੋਇਆਗਾ ਤੇ ਪਹਿਲਾ ਇਹਦੇ ਕੋਲੋਂ ਰਿਕਵਰੀਜ਼ ਵੀ ਹੋਈ ਹੈ ਹੈਰੋਇਨ ਦੇ ਹੀ ਮੇਲੀ ਉਹ ਪਰਚੇ ਹੈ ਤੇ ਅੱਗੇ ਵੀ ਅੰਡਰ ਸਰਵੇਲੈਂਸ ਹੀ ਅਸੀਂ ਰੱਖ ਰਹੇ ਇਹਨੂੰ ਸੋ ਦੈਟ ਸਾਨੂੰ ਅਗਰ ਅੱਗੇ ਕੰਮ ਕਰਦਾ ਹੈਗਾ ਤਾਂ ਅਸੀਂ ਫਿਰ ਦੁਬਾਰਾ ਤੇ ਇਸ ਉੱਪਰ ਐਕਸ਼ਨ ਲੈਂਗੇ ਮੈਡਮ ਮੈਂ ਕਰ ਰਹੀ ਹੋ ਰਹੀ ਹਾਂ ਜੀ ਅੱਜ ਇੱਕ ਇੱਕ ਹੀ ਹੈਗਾ ਸੁਪ੍ਰੀਤ ਸਿੰਘ ਉਰਫ ਲਾਡੀ ਦਾ ਜੋ ਕਰੇ ਇੱਕ ਕੋਈ ਇੱਕ ਕੋਈ ਹੈਗਾ ਇੱਕ ਕੋਈ ਹੈਗਾ ਤੇ ਇਹਨੇ ਅੱਗੇ ਜੋ ਆਪਣੇ ਘਰ ਤੋਂ ਬਾਹਰ ਪੰਚਾਇਤੀ ਥਾਂ ਦੇ ਉੱਪਰ ਜੋ ਇਲੀਗਲ ਕੰਸਟਰਕਸ਼ਨ ਕੀਤੀ ਹੋ ਸੀਗੀ ਉਹਦੇ ਉੱਪਰ ਐਕਸ਼ਨ ਕੀਤਾ ਗਿਆ ਪੰਚਾਇਤੀ ਵਿਭਾਗ ਵੱਲੋਂ ਮੈਨੂੰ ਕਿਹੜੀ ਸੂਚੀ ਦੀ ਆ ਰਹਾ ਮੈਨੂੰ ਕਿਸੇ ਕਿੰਨੇ ਖੋਲ ਰਾ ਮਾਸ਼ਾੜਾ ਲਾ ਕੇ ਤਸਕਰ ਨੇ ਕਿੰਨੀ ਨਹੀਂ ਸੂਚੀ ਨਹੀਂ ਹੁੰਦੀ ਜੀ ਜਿਵੇਂ ਪਹਿਲਾਂ ਵੀ ਪ੍ਰੈਸ ਨੂੰ ਦੱਸਿਆ ਹੈਗਾ ਕਿ ਇੱਕ ਪ੍ਰੋਸੈਸ ਹੁੰਦਾ ਹੈ ਕਿ ਜੋ ਨਸ਼ੇ ਦੇ ਤਸਕਰ ਹੁੰਦੇ ਇਹਨਾਂ ਦੇ ਉੱਪਰ 68 ਐਫ ਐਨ ਡੀ ਪੀ ਐਸ ਐਕਟ ਦੇ ਅੰਡਰ ਕਾਰਵਾਈ ਹੋ ਸਕਦੀ ਹੈ ਉਹਨਾਂ ਦੀ ਪ੍ਰਾਪਰਟੀ ਅਟੈਚ ਹੋ ਸਕਦੀ ਹੈ ਜਦੋਂ ਅਸੀਂ ਆਹ ਕਾਰਵਾਈ ਕਰ ਰਹੇ ਹੁੰਦੇ ਉਸ ਵੇਲੇ ਕਈ ਵਾਰੀ ਹੁੰਦਾ ਹੈਗਾ ਕਿ ਇਹਨਾਂ ਦੇ ਇਲੀਗਲ ਸਟਰਕਚਰਸ ਦਾ ਪਤਾ ਲੱਗਦਾ ਹੈ ਤਾਂ ਫਿਰ ਡਿਪਾਰਟਮੈਂਟ ਨੂੰ ਨੋਟੀਫਾਈ ਕਰ ਦਿੰਦੇ ਤੇ ਉਹ ਕਨਸਰਨ ਡਿਪਾਰਟਮੈਂਟ ਰੈਵਨਿਊ ਡਿਪਾਰਟਮੈਂਟ ਹੁੰਦਾ ਕਈ ਵਾਰੀ ਗਲਾੜਾ ਕਈ ਵਾਰ ਪੰਚਾਇਤੀ ਵਿਭਾਗ ਫਿਰ ਉਹ ਕਨਸਰਨ ਡਿਪਾਰਟਮੈਂਟ ਦੇ ਉੱਪਰ ਐਕਸ਼ਨ ਲੈ ਸਕਦਾ ਜੋ ਲੀਗਲ ਐਕਸ਼ਨ ਵੰਡਦਾ ਹੈਗਾ ਪੁਲਿਸ ਇੱਥੇ ਫਿਰ ਲਾਅ ਐਂਡ ਆਰਡਰ ਨੂੰ ਮੇਨਟੇਨ ਕਰਨ ਦੇ ਲਈ ਪੁਲਿਸ ਜਿਲ੍ਹਾ ਖੰਨਾ ਵਿੱਚ ਹੁਣ ਤੱਕ ਕਿੰਨੇ ਦੇ ਤਸਕਰਾਂ ਦੇ ਪਿਲਾਵੰਦਾ ਚਲਾਇਆ ਜਾ ਚੁੱਕਿਆ ਜੀ ਹੁਣ ਤੱਕ ਆਈ ਥਿੰਕ 12 ਜਾਂ 13 ਹੋ ਚੁੱਕਾ ਹੈ ਅੱਗੇ ਵੀ ਅਗਰ ਕੋਈ ਲੀਗਲ ਕੰਸਟਰਕਸ਼ਨ ਦਾ ਨਿਕਲਦੀ ਹੈ ਤੋਂ ਕਨਸਰਨ ਡਿਪਾਰਟਮੈਂਟ ਨੂੰ ਅਸੀਂ ਨੋਟੀਫ ਤਾਕੀ ਉਹ ਟਾਈਮਲੀ ਐਂਡ ਪ੍ਰੋਪਰ ਲੀਗਲ ਐਕਸ਼ਨ ਲਿੱਤਾ ਜਾ ਸਕੇ ਮੈਂ ਸਮਰਾਲਾ ਹਲਕੇ ਦਾ ਜਿਵੇਂ ਹੋਰ ਗੱਲ ਕਰ ਨਸ਼ਾ ਦਸਕਰਾਂ ਦੀ ਕਈਆਂ ਦੀ ਜੋ ਪ੍ਰੋਪਰਟੀ ਦੀ ਜੋ ਜਾਣਕਾਰੀ ਲਈਤੀ ਗਿਆ ਨਗਰ ਕੌਂਸਲ ਵੱਲੋਂ ਤੇ ਹੋਰ ਕੋਈ ਸਾਹਮਣੇ ਆਇਆ ਕਿਸੇ ਹੋਰ ਬਾਰੇ ਆ ਕੁਝ ਪ੍ਰੋਪਰਟੀਆਂ ਅਟੈਚ ਵੀ ਹੋ ਗਈਆਂ ਸੀਗੀਆਂ ਨੇ ਤੇ ਤੁਹਾਡੇ ਨਾਲ ਲਿਸਟ ਅਸੀਂ ਸ਼ੇਅਰ ਕਰ ਦਾਂਗੇ 68 ਐਫ ਜੋ ਮੈਂ ਸੈਕਸ਼ਨ 10 ਹੈ ਉਹਦੇ ਅੰਡਰ ਤੇ ਜੋ ਇਲਲੀਗਲ ਨਿਕਲਦਾ ਹੈ ਉਹ ਅਸੀਂ ਇੱਕ ਪ੍ਰੋਸੈਸ ਹੁੰਦਾ ਹੈ ਗਰ ਡਿਊ ਪ੍ਰੋਸੈਸ ਹੁੰਦਾ ਹੈ ਉੱਥੇ ਫਿਰ ਕਨਸਰਨ ਡਿਪਾਰਟਮੈਂਟ ਐਕਸ਼ਨ ਲੈ ਲੈਂਦਾ ਆ ਜੋ ਆ ਪਰਸਨ ਹੁੰਦੇ ਜੋ ਕਿ ਹੁੰਦਾ ਹੈ ਇਹਨਾਂ ਨੂੰ ਨੋਟਿਸ ਪ੍ਰੋਪਰ ਦਿੱਤਾ ਜਾਂਦਾ ਹੈ ਔਰ ਐਕਸ਼ਨ ਪ੍ਰੋਪਰ ਲੀਗਲੀ ਐਕਚੁਅਲ ਲਿੱਤਾ ਜਾਂਦਾ ਹੈਗਾ ਤੇ ਨੋਟਿਸਸ ਤੋਂ ਬਾਅਦ ਹੀ ਅੱਜ ਵਾਲੀ ਕਾਰਵਾਈ ਵੀ ਪ੍ਰੋਪਰ ਨੋਟਿਸ ਦੇਣ ਤੋਂ ਬਾਅਦ ਕੀਤੀ ਗਈ ਹੈ